ਈਓ ਆਏ, ਉਹ ਬਦਲ ਕੇ ਚਲੇ ਗਏ, ਪਰ ਇਸ ਸੈਂਟਰ ਸੈਕਟਰੀ ਬਦਲੀ ਨਹੀਂ ਹੁੰਦੀ। ਉਸਦਾ ਸਾਨੂੰ ਕਾਰਨ ਕੋਈ ਨਹੀਂ ਪਤਾ ਵੀ ਕਿਉਂ ਨਹੀਂ ਹੁੰਦੀ। ਇਹ ਫਿਰ ਸਾਨੂੰ ਅਸੀਂ ਪੁੱਛਦੇ ਹਾਂ, ਇਹ ਕਹਿੰਦਾ ਮੈਂ ਉੱਪਰ ਪੈਸੇ ਦੇ ਆਂਦਾ ਚੰਡੀਗੜ੍ਹ। ਪਟਿਆਲੇ ਅਸੀਂ ਸ਼ਿਕਾਇਤ ਪਾਈ, ਕਹਿੰਦਾ ਮੈਂ ਪਟਿਆਲੇ ਵੀ ਪੈਸੇ ਦੇ ਆਇਆ। ਸਾਨੂੰ ਇਸਨੇ ਚੈਲੰਜ ਕਰਿਆ ਵੀ ਤੁਸੀਂ ਸਾਡੀ ਪਟਿਆਲੇ ਬਦਲੀ ਉਹ ਕਰਿਆ, ਕਾਗਜ਼ ਦਿਆ ਤੁਸੀਂ ਯੂਨੀਅਨ ਵੱਲੋਂ, ਅਸੀਂ ਪਟਿਆਲੇ ਵੀ ਪੈਸੇ ਦੇ ਆਏ, ਅਸੀਂ ਆਪਣੀ ਬਦਲੀ ਲਗਵਾ ਲਈ। ਚੰਡੀਗੜ੍ਹ ਗਏ ਅਸੀਂ, ਕਹਿੰਦੇ ਚੰਡੀਗੜ੍ਹ ਵੀ ਅਸੀਂ ਪੈਸੇ ਦੇ ਆਏ, ਤੇ ਹੁਣ ਵੀ ਕਹਿੰਦੇ ਤੁਸੀਂ ਜ਼ੋਰ ਲਾ ਲਓ ਯੂਨੀਅਨ ਵਾਲੇ ਜਿਹੜੇ ਲਾਣਾ। ਜੀ ਦਸ ਬਾਰਾਂ ਸਾਲਾਂ ਤੋਂ ਤਾਂ ਇਹ ਉਰੇ ਹੈਗਾ। ਸਾਰਿਆਂ ਨੂੰ ਆਪਣੇ ਹੋਟਲ ਆਏਗੇ ਇਸਕੇ ਦੋਸਤਾਂ ਦੇ ਉਰੇ, ਉੱਥੇ ਖਾਣਾ ਮੰਗਾਦਾ, ਆਪ ਰਿਸ਼ਤੇਦਾਰਾਂ ਨੂੰ ਖਿਲਾਉਂਦਾ ਜਾਂ ਪੂਰਾ ਅਹ, ਦਫ਼ਤਰ ਵਾਲਿਆਂ ਨੂੰ ਖਿਲਾਉਂਦਾ। ਉੱਥੇ ਸਾਡੇ ਮੁਲਾਜ਼ਮਾਂ ਨੂੰ ਧੱਕੇ ਨਾਲ ਟਰੈਲੀਆਂ ਤੇ ਭੇਜਦਾ। ਫਿਰ ਸਾਡੇ ਕੱਚੇ ਪੱਕੇ ਮੁਲਾਜ਼ਮਾਂ ਨੂੰ ਉਹਨਾਂ ਦੀ ਦਿਹਾੜੀਆਂ ਕੱਟ ਦਿੰਦਾ ਪੱਚੀ ਛੱਬੀ ਤਰੀਕ ਨੂੰ। ਹੁਣ ਸਾਡੀ ਇੱਕ ਬੀਬੀ ਰਿਟਾਇਰ ਹੋਈ ਆ ਪਰਸੋਂ ਉੱਥੇ, ਉਹਦੀ ਵੀ ਪੱਚੀ ਤਰੀਕ ਨੂੰ ਰਿਟਾਇਰ ਦੇ ਪਹਿਲਾਂ ਪਹਿਲਾਂ ਉਸਨੇ ਪੰਦਰਾਂ ਸੋਲਾਂ ਸੌ ਰੁਪਏ ਕੱਟ ਦਿਆ। ਦੂਜਾ ਨੰਬਰ, ਸਾਡੀ ਕੱਚ- ਬੀਬੀਆਂ ਖੜੀਆਂ ਕੱਚੀ ਮੁਲਾਜ਼ਮ, ਉਹਨਾਂ ਨੂੰ ਡੈਂਪ ਤੇ ਲਾ ਕੇ ਕਹਿੰਦਾ ਹੱਥਾਂ ਨਾਲ ਕੂੜਾ ਚੁਗੋ। ਉਹ ਕਹਿੰਦੇ ਵੀ ਅਸੀਂ ਬਿਮਾਰ ਹੋਏ, ਕਹਿੰਦੇ ਜੇ ਬਿਮਾਰ ਹੋਵੇ ਕੁਝ, ਕਹਿੰਦੇ ਤੁਹਾਡੀ ਜਗ੍ਹਾ ਮੈਂ ਕੋਈ ਹੋਰ ਰੱਖ ਲਾਂਗਾ, ਬਾਹਰ ਨਿਕਲੋ। ਉਹਨਾਂ ਨੂੰ ਡਰਾਂਦਾ, ਜੇ ਤੁਸੀਂ ਅੱਜ ਨਾ ਕਰਿਆ ਤਾਂ ਕੱਲ ਨੂੰ ਦੂਸ- ਦੂਸਰੀ ਕੋਈ ਜਨਾਨੀ ਆ ਜਾਏਗੀ। ਬੰਦਾ ਜਵਾਬ ਦਿੰਦਾ ਤਾਂ ਬੰਦੇ ਨੂੰ ਕਹਿੰਦਾ ਤੇਰੀ ਜਗ੍ਹਾ ਦੂਸਰਾ ਆ ਜਾਏਗਾ। ਪਰੇਸ਼ਾਨ ਕਰਦਾ, ਸਵੇਰੇ ਹੀ ਜਾ ਕੇ ਚੈੱਕ ਕਰਦਾ। ਸਾਨੂੰ ਚੈੱਕ ਤੇ ਕੋਈ ਮਤਲਬ ਨਹੀਂ, ਪਰ ਇਹ ਗੰਦੀ ਜਗ੍ਹਾ ਲਾਂਦਾ। ਇੱਕ ਜਗ੍ਹਾ ਕਿਸੇ ਐਮਸੀ ਦੇ ਘਰ ਬ- ਬ- ਜਾਏਂਗੇ ਚ- ਕਰਨ ਵੀ ਉਰੇ ਬਾਹਰ ਚ ਕਰਨਾ, ਉਰੇ ਨਹੀਂ ਕਰਨਾ, ਹੋਰ ਪਾਸੇ ਲਾ ਦੇਗਾ। ਉੱਥੇ ਫਿਰ ਐਮਸੀ ਨੂੰ ਸਾਡੇ ਮ- ਮ- ਗਾਲਾਂ ਕਢਵਾ ਦਿੰਦਾ ਵੀ ਤੂੰ ਉਰੇ ਕੰਮ ਨਹੀਂ ਕਰਨਾ ਆ। ਉਹ ਕਹਿੰਦੇ ਚੌਧਰੀ ਨੇ, ਚੌਧਰੀ ਕਹਿੰਦਾ ਮੈਂ ਤਾਂ ਭੇਜੀ ਨਹੀਂ, ਇਹ ਆਪਣੀ ਮਰਜ਼ੀ ਕਰਦਾ। ਸਾਡੀ ਸ਼ਿਕਾਇਤਬਾਜ਼ੀ ਕਰਕੇ ਸਾਡੀ ਤਨਖਾਹ ਪੱਕਿਆਂ ਦੀ ਕਟਾਉਂਦਾ, ਕੱਚਿਆਂ ਦੀ ਵੀ ਕਟਾਉਂਦਾ। ਇਹ ਹੈ ਜੀ, ਅਗਰ ਜੇ ਨਾ ਕਰਿਆ, ਅਸੀਂ ਹੁਣ ਤਾਂ ਉਹਦਾ ਪੁਤਲਾ ਫੂਕਿਆ, ਅਸਲ ਮਾ ਬਿਠਾ ਕੇ ਉਸ ਨੂੰ ਉਰੇ ਕੁਰਸੀ ਤੇ ਬੰਨ੍ਹ ਕੇ, ਕਾਲਾ ਮੂੰਹ ਕਰਕੇ, ਜੁੱਤੀਆਂ ਦਾ ਹਾਰ ਪਾ ਕੇ ਉਸਕਾ ਫੇਰ ਅਸੀਂ ਜਲੂਸ ਕੱਢ ਤੁਮ ਫੈਸਲਾ ਔਰ ਪੂਰਾ ਕੰਮ ਬੰਦ ਕਰਾਂਗੇ ਪੂਰਾ, ਨ- ਚਾਹੇ ਉਹ ਕ- ਕਮੇਟੀ ਦਾ ਉਹ ਜਿਹੜਾ ਪਾਣੀ ਦਾ ਪਾ- ਕੰਮ ਹੈ, ਚਾਹੇ ਸੀਵਰ ਦਾ ਕੰਮ ਹੈ, ਚਾਹੇ ਸਫਾਈ ਦਾ ਕੰਮ ਹੈ। ਸੀਵਰ ਵੀ ਬੰਦ ਹੋਏਗਾ, ਅ, ਸਫਾਈ ਵੀ ਕੰਮ ਹੋਏਗੀ ਔਰ ਜਿਹੜਾ ਹੋਰ ਬਾਜ਼ਾਰਾਂ ਦਾ ਕੰਮ ਹੈ ਉਹ ਵੀ ਬੰਦ ਹੋਏਗਾ।